Punjab ਦੀ ਸਿਆਸਤ ਦੇ ਕਰੀਬ ਦਸ ਵੱਡੇ ਚਿਹਰੇ ਇਹ ਆਪਣੀ ਪਾਰਟੀ ਲਈ ਤੇ ਇਹਨਾਂ ਚੋਂ ਕੁਝ ਆਪਣਿਆਂ ਲਈ ਵੀ ਚੋਣ ਪ੍ਰਚਾਰ 'ਚ ਅਜੇ ਤੱਕ ਨਹੀਂ ਦਿਖੇ। ਸਭ ਤੋਂ ਪਹਿਲਾਂ ਗੱਲ ਕੈਪਟਨ Amarinder Singh ਦੀ। ਉਹਨਾਂ ਦੀ ਪਤਨੀ ਪਰਨੀਤ ਕੌਰ ਨੇ ਇਸ ਵਾਰ ਇਕੱਲਿਆਂ ਨਾਮਜ਼ਦਗੀ ਪੱਤਰ ਭਰੇ। ਕੈਪਟਨ Amarinder Singh ਚੋਣ ਪ੍ਰਚਾਰ 'ਚ ਵੀ ਅਜੇ ਤੱਕ ਨਾਲ ਨਹੀਂ ਦਿਖੇ। ਸਤੰਬਰ ਵੀਹ ਸੌ ਇੱਕੀ 'ਚ ਸੀਐਮ ਅਹੁਦੇ ਤੋਂ ਅਸਤੀਫਾ ਦੇਣ ਬਾਅਦ ਫਿਰ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਆਪਣੀ ਪਾਰਟੀ ਬਣਾ ਕੇ ਹਾਰਨ ਤੋਂ ਬਾਅਦ ਭਾਜਪਾ 'ਚ ਸ਼ਾਮਲ ਹੋ ਗਏ ਸਨ। ਉਸ ਤੋਂ ਬਾਅਦ ਕੈਪਟਨ Punjab ਦੀ ਰਾਜਨੀਤੀ ਤੋਂ ਅਲੋਪ ਜਿਹੇ ਹੋ ਗਏ। ਫਿਲਹਾਲ ਉਹਨਾਂ ਦੇ ਸਿਹਤ ਠੀਕ ਨਾ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਪਰ ਉਹਨਾਂ ਦੇ ਪੁੱਤਰ ਰਣਿੰਦਰ ਸਿੰਘ ਤੇ ਜੈਇੰਦਰ ਕੌਰ ਮਾਂ ਪਰਨੀਤ ਕੌਰ ਨਾਲ ਚੋਣ ਪ੍ਰਚਾਰ 'ਚ ਡਟੇ ਹੋਏ ਨੇ। ਹੁਣ ਅਗਲੀ ਗੱਲ Raghav Chadha ਦੀ। Punjab 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਸੂਬੇ ਦੀ ਸਿਆਸਤ 'ਚ ਚੱਢਾ ਬਹੁਤ ਚਰਚਾ 'ਚ ਆਏ। Punjab 'ਚ ਮਿਲੀ ਜਿੱਤ ਤੋਂ ਬਾਅਦ ਰਾਜ ਸਭਾ 'ਚ ਐਮਪੀ ਵੀ ਬਣਾਇਆ, ਪਰ ਹੁਣ ਲੋਕ ਸਭਾ ਚੋਣਾਂ 'ਚ ਪ੍ਰਚਾਰ ਦੌਰਾਨ ਗਾਇਬ ਰਹੇ। ਹਾਲਾਂਕਿ ਉਹਨਾਂ ਦੀ ਗੈਰ ਮੌਜੂਦਗੀ ਸਮੇਂ-ਸਮੇਂ ਤੇ ਚਰਚਾ 'ਚ ਬਣੀ ਰਹੀ। ਪਾਰਟੀ ਨੇ ਬਿਆਨ ਦਿੱਤਾ ਕਿ Raghav Chadha ਅੱਖਾਂ ਦੀ ਸਰਜਰੀ ਲਈ ਵਿਦੇਸ਼ ਸਨ, ਹੁਣ ਵਾਪਸ ਵੀ ਆਏ ਨੇ ਤੇ ਭਾਵੇਂ ਆਪ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਨਾਂ ਵੀ ਸ਼ਾਮਲ ਹੈ, ਪਰ ਚੋਣ ਪ੍ਰਚਾਰ ਲਈ ਮੈਦਾਨ 'ਚ ਅਜੇ ਤੱਕ ਸਾਹਮਣੇ ਨਹੀਂ ਆਏ। ਹੁਣ ਅਗਲੀ ਵਾਰੀ Navjot Singh Sidhu ਦੀ। Punjab ਦੀ ਸਿਆਸਤ 'ਚ ਆਪਣਾ ਵੱਡਾ ਨਾਂ ਕੀਤਾ, Punjab ਕਾਂਗਰਸ ਦੇ ਪ੍ਰਧਾਨ ਵੀ ਬਣੇ। ਨਾਂ ਉਹਨਾਂ ਦਾ ਵੀ ਕਾਂਗਰਸ ਦੇ ਸਟਾਰ ਪ੍ਰਚਾਰਕਾਂ 'ਚ ਪਾਇਆ ਗਿਆ, ਪਰ ਅਜੇ ਤੱਕ ਸਿੱਧੂ ਇਹਨਾਂ ਚੋਣਾਂ 'ਚ ਦਿਖੇ ਨਹੀਂ। ਇਹ ਗੱਲ ਸਪਸ਼ਟ ਹੈ ਕਿ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਕੈਂਸਰ ਨਾਲ ਲੜ ਰਹੇ ਨੇ, ਪਰ ਸਿੱਧੂ ਨੇ ਆਪਣਾ ਰੁਖ ਕ੍ਰਿਕਟ ਦੀ ਦੁਨੀਆ 'ਚ ਵਾਪਸ ਕਰ ਲਿਆ। ਆਈ ਪੀ ਐਲ 'ਚ ਸਿੱਧੂ ਗਰਜੇ ਨੇ, ਪਰ Punjab ਦੀ ਸਿਆਸਤ 'ਚ ਆਵਾਜ਼ ਅਜੇ ਤੱਕ ਖਾਮੋਸ਼ ਹੈ। ਹਾਲਾਂਕਿ ਸਿੱਧੂ ਆਰਥਿਕ ਕਾਰਨਾਂ ਦਾ ਵੀ ਹਵਾਲਾ ਦਿੰਦੇ ਨੇ। ਅੱਗੇ ਵਾਰੀ ਮਨਪ੍ਰੀਤ ਬਾਦਲ ਦੀ। ਸਿਆਸੀ ਪਰਿਵਾਰਕ ਪਿਛੋਕੜ ਹੈ, ਨਾਂ ਦੇ ਪਿੱਛੇ ਬਾਦਲ ਲੱਗਦਾ ਹੈ। ਅਕਾਲੀ ਦਲ ਤੋਂ ਬਾਅਦ ਕਾਂਗਰਸ, ਫਿਰ ਭਾਜਪਾ ਤੇ ਹੁਣ ਪੂਰੀ ਤਰ੍ਹਾਂ ਖਾਮੋਸ਼ੀ। ਮਨਪ੍ਰੀਤ ਬਾਦਲ ਦੀ ਲੰਘੇ ਦਿਨਾਂ 'ਚ ਦਿਲ ਦੀ ਸਰਜਰੀ ਹੋਈ। ਅਗਲਾ ਵੱਡਾ ਚਿਹਰਾ ਸੁਖਦੇਵ ਸਿੰਘ ਢੀਂਡਸਾ ਦਾ। Punjab 'ਚ ਬਾਦਲ ਕੈਪਟਨ ਪਰਿਵਾਰ ਵਾਂਗ ਢੀਂਡਸਾ ਪਰਿਵਾਰ ਵੀ ਵੱਡਾ ਨਾਮ ਹੈ। ਬੇਅਦਬੀ ਦੀ ਘਟਨਾ ਬਾਅਦ ਅਕਾਲੀ ਦਲ ਤੋਂ ਦੂਰੀ ਬਣਾਈ, ਪਰ ਸੁਖਬੀਰ ਬਾਦਲ ਦੇ ਮਨਾਏ ਜਾਣ ਤੋਂ ਬਾਅਦ ਘਰ ਵਾਪਸੀ ਵੀ ਕੀਤੀ ਤੇ ਹੁਣ ਚਰਚਾ ਇਹ ਹੈ ਕਿ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਸੰਗਰੂਰ ਤੋਂ ਟਿਕਟ ਨਾ ਮਿਲਣ ਤੇ ਵੱਡੇ ਢੀਂਡਸਾ ਤੇ ਛੋਟੇ ਢੀਂਡਸਾ ਦੋਵੇਂ ਨਾਰਾਜ਼ ਬੈਠੇ ਨੇ। ਅਗਲੀ ਵਾਰੀ ਗੁਰਪ੍ਰੀਤ ਸਿੰਘ ਘੁੱਗੀ ਦੀ। ਭਗਵੰਤ ਮਾਨ ਵਾਂਗ ਘੁੱਗੀ ਦਾ ਵੀ Punjab ਦੀ ਫਿਲਮ ਇੰਡਸਟਰੀ 'ਚ ਵੱਡਾ ਨਾਮ ਹੈ। ਘੁੱਗੀ ਨੇ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਸੀ, ਵੀਹ ਸੌ ਬਾਈ ਦੇ ਵਿੱਚ ਸੀਐਮ ਮਾਨ ਨਾਲ ਵੀ ਦਿਖੇ, ਪਰ ਹੁਣ ਵੀਹ ਸੌ ਚੌਵੀ ਲੋਕ ਸਭਾ ਚੋਣਾਂ 'ਚ ਕਹਿ ਲਈਏ ਤਾਂ ਉਹ ਲਾਪਤਾ ਨੇ। ਘੁੱਗੀ ਦੇ ਅਜ਼ੀਜ਼ ਦੋਸਤ ਕਰਮਜੀਤ ਅਨਮੋਲ ਫਰੀਦਕੋਟ ਤੋਂ ਉਮੀਦਵਾਰ ਨੇ। ਘੁੱਗੀ ਨੇ ਕਿਹਾ ਸੀ ਕਿ ਜੇ ਲੋੜ ਪਈ ਤਾਂ ਚੋਣ ਪ੍ਰਚਾਰ ਆਪਣੇ ਦੋਸਤ ਲਈ ਕਰਨਗੇ, ਪਰ ਅਜੇ ਤੱਕ Punjab ਦੀ ਸਿਆਸਤ ਤੋਂ ਦੂਰ ਹੀ ਨੇ।
ਹੁਣ ਸੁੱਚਾ ਸਿੰਘ ਛੋਟੇਪੁਰ ਦੀ ਵਾਰੀ। ਆਮ ਆਦਮੀ ਪਾਰਟੀ ਦੇ Punjab 'ਚ ਪੈਰ ਲਵਾਉਣ ਦੀ ਵੱਡੀ ਭੂਮਿਕਾ ਨਿਭਾਈ ਸੀ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ 'ਚ ਵਾਪਸੀ ਕੀਤੀ। ਬਟਾਲਾ ਤੋਂ ਸੁੱਚਾ ਸਿੰਘ ਛੋਟੇਪੁਰ ਚੋਣਾਂ ਵੀ ਲੜੇ, ਪਰ ਹਾਰ ਮਿਲੀ। ਉਦੋਂ ਤੋਂ ਹੀ ਸੁੱਚਾ ਸਿੰਘ ਛੋਟੇਪੁਰ ਵੀ Punjab ਦੀ ਸਿਆਸਤ 'ਚੋਂ ਲਾਪਤਾ ਹੋ ਗਏ ਨੇ। ਅਗਲਾ ਨੰਬਰ ਸ਼ਮਸ਼ੇਰ ਸਿੰਘ ਦੁੱਲੋਂ ਦਾ। Punjab ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ, ਪਰ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਲਈ ਕਾਂਗਰਸ ਹਾਈ ਕਮਾਂਡ ਤੋਂ ਨਾਰਾਜ਼ ਨੇ। ਟਿਕਟ ਦੀ ਵੰਡ ਨੂੰ ਲੈ ਕੇ ਦੁੱਲੋਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਸੀ ਤੇ ਪਾਰਟੀ ਤੇ ਆਰੋਪ ਲਗਾਏ ਕਿ ਆਪਣੇ ਲੀਡਰਾਂ ਨੂੰ ਛੱਡ ਦੂਜੀਆਂ ਪਾਰਟੀਆਂ ਤੋਂ ਆਏ ਲੀਡਰਾਂ ਨੂੰ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਅਗਲੀ ਵਾਰੀ ਆਵਾਜ਼ ਏ Punjab ਕਹੇ ਜਾਣ ਵਾਲੇ ਜਗਮੀਤ ਬਰਾੜ ਦੀ। ਇਹ ਵੀ ਇੱਕੋ ਦਮ ਚੁੱਪ ਜਿਹੇ ਹੋ ਗਏ ਨੇ। ਜਗਮੀਤ ਬਰਾੜ ਨਾ ਪਾਰਟੀ ਤੇ ਨਾ ਕਿਸੇ ਉਮੀਦਵਾਰ ਦੇ ਚੋਣ ਪ੍ਰਚਾਰ 'ਚ ਦਿਖਾਈ ਦੇ ਰਹੇ ਨੇ। ਅਖੀਰ ਤੇ ਵਾਰੀ ਬਲਵੰਤ ਸਿੰਘ ਰਾਮੂਵਾਲੀਆ ਦੀ। ਕਿਸੇ ਵੇਲੇ ਅਕਾਲੀ ਦਲ ਦਾ ਇਹ ਵੀ ਬਹੁਤ ਵੱਡਾ ਚਿਹਰਾ ਹੁੰਦੇ ਸਨ। ਦੋ ਵਾਰ ਐਮਪੀ ਬਣੇ ਤੇ ਸਾਲ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਰਾਜ ਸਭਾ ਲਈ ਚੁਣੇ ਗਏ ਤਾਂ ਉਦੋਂ ਇਹਨਾਂ ਨੇ ਅਕਾਲੀ ਦਲ ਛੱਡ ਦਿੱਤੀ। ਫਿਰ ਕੇਂਦਰੀ ਸਮਾਜ ਕਲਿਆਣ ਮੰਤਰੀ ਦੇ ਰੂਪ 'ਚ ਇਹਨਾਂ ਨੇ ਕੰਮ ਕੀਤਾ, ਪਰ ਹੁਣ Punjab ਦੀ ਸਿਆਸਤ ਤੋਂ ਪੂਰੀ ਤਰ੍ਹਾਂ ਦੂਰ ਨੇ। ਇਹ ਉਹਨਾਂ ਲੀਡਰਾਂ ਦਾ ਜ਼ਿਕਰ ਕੀਤਾ ਜਿਹੜੇ ਦਮਦਾਰ ਤੇ ਪ੍ਰਭਾਵਸ਼ਾਲੀ ਕਿਸੇ ਵੇਲੇ ਜਾਂ ਮੌਜੂਦਾ ਸਮੇਂ 'ਚ ਵੀ ਕਈ ਨੇ। ਸਮੇਂ ਦੇ ਨਾਲ-ਨਾਲ ਕਈਆਂ ਨੂੰ ਪਾਰਟੀਆਂ ਨੇ ਅੱਖੋਂ ਪਰੋਖੇ ਕੀਤਾ, ਕਈਆਂ ਦਾ ਸਿਆਸੀ ਭਵਿੱਖ ਖਤਮ ਕੀਤਾ ਗਿਆ ਤੇ ਕਈ ਆਪਣੀਆਂ ਹੀ ਮਜਬੂਰੀਆਂ ਦੇ ਵੱਸ ਆਪੇ ਹੀ ਪਾਸਾ ਵੱਟ ਗਏ।